ਪਾਣੀ ਦੇ ਰਹੇ।
ਮੈਂ ਤੇ ਇੱਕੋ ਗੱਲ ਇਹਨਾਂ ਨੂੰ ਕਲੀਅਰ ਕਰਦਾ, ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਇੰਜੀਨੀਅਰਸ ਡਾਇਲੌਗਸ ਲਈ, ਸਾਡੇ ਆਈਏਐਸ ਅਫਸਰ ਡਾਇਲੌਗਸ ਲਈ ਬੈਠੇ ਸੀਗੇ। ਪਰ ਤੁਸੀਂ ਇਹ ਕਹੋ ਜੀ ਅਸੀਂ ਸੁਣਨੀ ਨਹੀਂ ਤੁਹਾਡੀ, ਅਸੀਂ ਤੁਹਾਡੀ ਮੰਨਣੀ ਨਹੀਂ, ਅਸੀਂ ਤਾਂ ਕਰਾਂਗੇ ਤੁਹਾਡੇ ਨਾਲ ਬਦਮਾਸ਼ੀ। ਇਹਨਾਂ ਨੂੰ ਪੁੱਛੋ ਕਿ ਤੁਹਾਨੂੰ ਪਾਣੀ ਚਾਹੀਦਾ ਸੀ 1700 ਕਿਊਬਿਕ ਸੈਂਟੀਮੀਟਰ, ਛੱਡਤਾ 4000, ਉਹ ਹਿਊਮੈਨਿਟੀ ਗਰਾਊਂਡਸ ਨਹੀਂ ਹੈ? ਔਰ ਇਹ ਮੈਂ ਤੇ ਹੈਰਾਨ ਆ, ਪੱਤਰਕਾਰ ਸਾਹਿਬ ਬੈਠੇ ਨੇ ਤੇ ਇਹ ਕੰਪੇਅਰ ਕਰ ਰਹੇ ਨੇ ਇੱਕ ਸਰਕਾਰ ਨੂੰ ਕਿਸੇ ਇਹੋ ਜਿਹੇ ਬੰਦੇ ਨਾਲ ਜਿਹੜਾ ਐਂਟੀ ਇੰਡੀਆ ਬੋਲਦਾ। ਮੈਂ ਤੇ ਇਹਨਾਂ ਦੇ ਉੱਤੇ ਹੈਰਾਨਗੀ ਇਹ ਹੋ ਰਹੀ ਹੈ ਕਿ ਵਾਟਰ ਟੈਰਰਿਜ਼ਮ ਜਿਹੜਾ ਹੈ ਉਹ ਕੀ ਹੈ?
ਉਹਨਾਂ ਦੇ ਮੰਤਰੀ ਕਹਿ ਰਹੇ ਨੇ, ਹਰਿਆਣਾ ਵਾਲੇ ਕਹਿੰਦੇ ਤੁਸੀਂ ਪਾਕਿਸਤਾਨ ਵਰਗਾ ਰਵੱਈਆ ਅਪਣਾ ਰਹੇ ਹੋ, ਪੰਜਾਬ ਵਾਲੇ ਪਾਕਿਸਤਾਨੀ ਰਵੱਈਆ ਅਪਣਾ ਰਹੇ ਨੇ।
ਮੈਂ ਨਹੀਂ ਨਹੀਂ, ਮੈਂ ਇਹਨਾਂ ਕੋਲ ਜੇ 4000 ਕਿਊਬਿਕ ਸੈਂਟੀਮੀਟਰ ਪੰਜਾਬ ਦੀ ਸਰਕਾਰ ਨੇ ਐਕਸਟਰਾ ਦਿੱਤਾ ਇਹਨਾਂ ਨੂੰ, ਇਹ ਰਾਦਰ ਦੈਨ ਥੈਂਕਫੁਲ ਹੋਣ ਦੇ ਇਹ ਇਲਜ਼ਾਮ ਲਾ ਰਹੇ ਵੀ ਇਹ ਟੈਰਰਿਜ਼ਮ ਵਾਲਾ ਕੰਮ ਕਰ ਰਹੇ ਅਸੀਂ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਆਪਾਂ ਗੱਲ ਕਿੱਥੇ ਦੀ ਕਿੱਥੇ ਤੱਕ ਲੈ ਕੇ ਜਾ ਸਕਦੇ। ਅੱਜ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਤੁਹਾਡੇ 'ਚ ਯਮੁਨਾ ਨਦੀ ਵੀ ਆਂਦੀ ਹੈ, ਉੱਤਰਾਖੰਡ ਤੋਂ ਆਂਦੀ ਹੈ, ਉਹਨਾਂ ਤੋਂ ਕਿੰਨਾ ਕਿਊਬਿਕ ਸੈਂਟੀਮੀਟਰ ਪਾਣੀ ਹੋਰ ਮੰਗਿਆ ਜੀ ਤੁਸੀਂ? ਉੱਥੇ ਤੁਹਾਡੇ ਕੋਲ ਇੱਕ ਯਮੁਨਾ ਦੇ ਉੱਤੇ ਡੈਮ ਨਹੀਂ ਸਟੈਬਲਿਸ਼ ਕੀਤਾ ਗਿਆ ਹਰਿਆਣਾ ਸਰਕਾਰ ਤੋਂ, ਔਰ ਉੱਥੋਂ ਪਾਣੀ ਉਹ ਸਟੇਟ 'ਚ ਵੀ, ਚਲੋ ਮੈਂ ਕਹਿੰਦਾ ਉੱਥੋਂ ਉੱਤਰਾਖੰਡ ਤੋਂ ਮੰਗ ਸਕਦੇ ਸੀ, ਉਹ ਕਿਉਂ ਨਹੀਂ ਮੰਗਿਆ ਗਿਆ ਇਹਨਾਂ ਤੋਂ? ਪੰਜਾਬ ਤੁਹਾਨੂੰ ਪਾਣੀ ਤੁਸੀਂ ਮੰਗੀ ਡਿਮਾਂਡ।
आप SYL की नहर क्यों नहीं दे रहे, बनाने दे रहे फिर?
ਅੱਜ ਭਾਈ ਸਾਹਿਬ ਗੱਲ ਤਾਂ ਸੁਣ ਲਓ, ਪੱਤਰਕਾਰ ਸਾਹਿਬ, ਤਾਂ ਪਹਿਲਾਂ ਹੀ ਗੱਲ ਤੇ ਹੈ ਵਿੱਚ ਨਹੀਂ ਬੋਲੀ ਦਾ।
नहीं ऐसे नहीं, SYL नहीं, SYL भी तो करो ना फिर आप, मुद्दा तो वो भी फैलेगा ना फिर।
ਦੂਜੀ ਗੱਲ ਟੈਰਰਿਜ਼ਮ ਵਾਲੀ ਗੱਲ ਤੁਸੀਂ ਕੀਤੀ ਹੈ, ਢਿੱਲੀ ਗੱਲ ਘੱਟ ਕਰਿਆ ਕਰੋ, ਸੁਣਨ ਦੀ ਆਦਤ ਪਾਓ।
नहीं, टेररिज्म उस समय क्यों फैला?
आप सुनिए, अब बात सुनिए, ऐसे मुंह में जो आता है बोल देते हैं आप लोग।
नहीं वो क्यों फैला इस तरह की गलतबाजियां करने में ना?
अब आपके अंदर सुनने की हिम्मत नहीं है, क्या बात कर रहे हैं आप? आपको यही नहीं पता कि
नहीं, हम सुन रहे हैं,
गौरव जी,
आपके पास
जवाब दे रहे हैं ना आपका।
गौरव जी, गौरव जी, रिटोरिक्स में बहुत
यमुना नदी है, वहां से तुमसे पानी नहीं लिया
नहीं, आपको
टाइम वेस्ट कर रहे हैं
जा रहा उत्तराखंड से।
जवाब दे रहे हैं ना क्यों हुआ, किस
गौरव जी।
आप हमसे कह रहे हो,
ਇੱਕ ਇੱਕ
तरीके से हुआ।
गौरव
ਕਰਕੇ ਸਰ, ਇੱਕ
बात सुनिए आप।
जी, आम आदमी
ਨਹੀਂ ਨਹੀਂ,
ਇੱਕ ਕਰਕੇ।
पार्टी का
ਇਹਨਾਂ ਨੂੰ ਕਹੋ ਗੱਲ ਸੁਣਨ ਹੁਣ।
ਰਾਏ ਸਾਹਿਬ, ਰਾਏ ਸਾਹਿਬ, ਥੋੜਾ ਜਿਹਾ
प्रवक्ता दो बार बोल चुके हैं, दो
ਨਹੀਂ ਨਹੀਂ,
ਹੋਲਡ ਕਰਿਓ, ਥੋੜਾ ਜਿਹਾ ਹੋਲਡ ਕਰਿਓ,
बार रिपीट कर रहे हैं अपने
मेरी बात
ਅਸੀਂ ਮੈਂ ਤੁਹਾਡੇ ਕੋਲ ਆ ਰਿਹਾ।
आप, सेकंड टाइम वही
सुनो, इंजीनियर साहब यहाँ
आप
स्टेटमेंट रिपीट कर रहे हैं।
पे बैठे हैं जिन्होंने पानी छोड़ने की
पाकिस्तान के पंजाब की बात कर रहे हो,
गौरव जी,
बात करी, बात सुन लो।
आप पाकिस्तान
गौरव जी,
मैं उनके लिए भी कह रहा हूं
के पंजाब की बात
दूसरी बार
कि
कर रहे हो,
रिपीटेशन
उन्होंने कहा
नहीं, राय
हो
हिंदुस्तान की नहीं बात कर
सहमति के
साहब, विधु जी,
पहली
साथ,
आपको सुना
रहे हो कि हरियाणा को पानी चाहिए।
बार जो कहा वही
है सबने,
उनके साथ
दोबारा रिपीट कर रहे हैं, टाइम वेस्ट
मैं पूरा टाइम दे रहा हूं, डिबेट तभी
सहमति के साथ बात करी।
कर रहे हैं डिबेट।
तभी लोगों को समझ आएगी।
जब आप बात सुनने की हिम्मत ही नहीं रख सकते, डिबेट में आते काहे के लिए?
ਠੀਕ ਹੈ ਡਾਕਟਰ ਸਾਹਿਬ, ਕੰਪਲੀਟ ਕਰੋ ਤੁਸੀਂ,
नहीं, बात कोई नहीं तो
ਨਹੀਂ ਨਹੀਂ,
ਕੰਪਲੀਟ ਕਰੋ
सुनाओ, वही रट्टा मारी जा रहे हो
आप
ਮੈਂ ਤੇ ਇਹ ਗੱਲ ਇਹਨਾਂ ਨੂੰ
वही
किसानों पे लाठी चलवाए
ਜੀ।
वही
ਦੱਸਣਾ ਚਾਹੁੰਦਾ,
आपने,
गोल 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 घूम
ਤੁਹਾਡੇ ਚੈਨਲ
किसानों को रातों रात
रहे हो।
ਥਾਈਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਨੇ ਹਰਿਆਣੇ ਨੂੰ ਪਾਣੀ ਐਕਸੈਸ ਦਿੱਤਾ।
उठवा दिया, किसानों को रातों रात उठवा दिया, क्यों उठवा दिया भाई?
ਠੀਕ ਹੈ।
ਅੱਜ ਸਾਡੇ ਕੋਲ ਇਰੀਗੇਸ਼ਨ ਸਿਸਟਮ ਡਿਵੈਲਪ ਹੋਇਆ ਹੋਇਆ ਹੈ। ਸਾਡੇ ਇੱਥੇ ਜਦ ਤੱਕ ਗ੍ਰੀਨ ਰੈਵੋਲੂਸ਼ਨ ਦੀ ਗੱਲ ਹੁੰਦੀ ਹੈ ਤਦ ਪੰਜਾਬ ਤੋਂ ਲੈ ਲਓ ਸਾਰਾ ਕੁਝ।
ਠੀਕ ਹੈ।
ਜਦ ਗ੍ਰੀਨ ਰੈਵੋਲੂਸ਼ਨ ਲਈ ਕੋਈ ਸਟੇਟ ਨਹੀਂ ਦੇ ਰਹੀ ਸੀ, ਪੰਜਾਬ ਨੇ ਅੱਗੇ ਕੀਤਾ।
ਠੀਕ ਹੈ।
ਅੱਜ ਵੀ।